ਦੋਸਤੋ ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਜਿਹੜੀਆਂ 8 ਲੋਕ ਸਭਾ ਦੀਆਂ ਸੀਟਸ ਕੱਲ ਆਮ ਆਦਮੀ ਪਾਰਟੀ ਨੇ ਅਨਾਉਂਸ ਕੀਤੀਆਂ ਹਾਲਾਂਕਿ ਟਿਕਟਸ ਦੇਣੀਆਂ ਸੀਟਾਂ ਦੇਣੀਆਂ ਹਰ ਪਾਰਟੀ ਦਾ ਆਪਣਾ ਅਧਿਕਾਰ ਖੇਤਰ ਆ ਪਰੰਤੂ ਜੇ ਆਪਾਂ 8 ਟਿਕਟਾਂ ਨੂੰ ਐਨਲਾਈਜ਼ ਕਰੀਏ ਉਹਦੇ ਵਿੱਚ ਦੋ ਤਾਂ तितਲੀਆਂ ਨੇ ਇਹ तितਲੀ ਸ਼ਬਦ ਮੈਂ ਭਗਵੰਤ ਮਾਨ ਦਾ ਹੀ ਵਰਤਿਆ ਕਿ ਮੇਰਾ ਯਾਰ तितਲੀਆਂ ਵਰਗਾ ਕਦੀ ਕਿਸ ਫੁੱਲ ਤੇ ਕਦੀ ਕਿਸ ਫੁੱਲ ਤੇ ਮਦਰ ਮੈਂ ਇਹਨਾਂ ਨੂੰ Uh, 2014 ਤੋਂ ਲੈ ਕੇ ਹੁਣ ਤੱਕ 10 ਸਾਲਾਂ ਦੇ ਵਿੱਚ ਆਪਣਾ ਕੋਈ ਯੋਗ ਉਮੀਦਵਾਰ ਨਹੀਂ ਲਾ ਪਏ ਤਾਂ ਦੂਜੀਆਂ ਪਾਰਟੀਆਂ ਤੋਂ ਉਮੀਦ ਉਮੀਦਵਾਰ ਪੁੱਟ-ਪੁੱਟ ਕੇ ਉਹਨਾਂ ਦੀ ਡਿਫੈਕਸ਼ਨ ਕਰਾ-ਕਰਾ ਕੇ ਇਹ ਤਿਤਲੀਆਂ ਪੇਸ਼ ਕਰ ਰਹੇ ਨੇ। ਜਲੰਧਰ ਲੋਕ ਸਭਾ ਵਿੱਚ ਯਾਦ ਰਹੇ ਕਿ ਜੋ ਜਿੰਨੀ ਚੋਣ ਹੋਈ ਸੀ ਉਦੋਂ ਵੀ ਇਹਨਾਂ ਨੇ ਕਾਂਗਰਸ ਦੀ ਤਿਤਲੀ ਪੁੱਟੀ ਸੀ। ਤੇ ਉਸ ਨੂੰ ਸਰਕਾਰੀ ਤੰਤਰ ਦੇ ਨਾਲ ਜਿੰਨੀ ਚੋਣ ਜਿੱਤ ਕੇ ਸੀ। ਲੇਕਿਨ ਜਿਹੜੇ 8 ਉਮੀਦਵਾਰ ਕੱਲ ਐਲਾਨੇ ਨੇ ਇਹਨਾਂ ਵਿੱਚ ਜਿਹੜੀਆਂ तितਲੀਆਂ ਕਾਂਗਰਸ ਦੀਆਂ ਤਾਜ਼ੀਆਂ ਕੁੱਟ ਕੇ ਲਿਆ ਕੇ ਖੜੀਆਂ ਕਰਦੀਆਂ ਇੱਕ ਤਾਂ ਇਹ ਵਿਸ਼ਾ ਜਦੋਂ ਮੈਂ ਤੁਹਾਡਾ ਨਾਲ ਗੱਲ ਕਰ ਰਿਹਾ ਹੁਣੇ-ਹੁਣੇ ਖਬਰ ਆਈ ਆ ਕਿ ਸਾਡਾ ਇੱਕ ਇੱਕ तितਲੀ ਹੋਰ ਕੁੱਟਲੀ ਕਾਂਗਰਸ ਦਾ ਡਾਕਟਰ ਰਾਜਕੁਮਾਰ ਛੱਬੇਵਾਲ ਜਿਹੜਾ ਡੈਪਟੀ ਲੀਡਰ ਪੰਜਾਬ ਵਿਧਾਨ ਸਭਾ ਚ ਐਮ ਐਲ ਏ ਹਲਕਾ ਛੱਬੇਵਾਲ ਤੋਂ ਉਹਨੂੰ ਲਿਆਂਦਾ ਤੇ ਨਾਲ ਹੀ ਅਨਾਉਂਸ ਕਰਤਾ ਕਿ ਇਹ ਸਾਡਾ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਹੋਵੇਗਾ ਤਿੰਨ तितਲੀਆਂ ਹੋ ਗਈਆਂ ਤਾਜ਼ੀਆਂ ਇਸ ਸਿਲੈਕਸ਼ਨ ਚ ਚੌਥੀ ਰਿੰਕੂ ਤਾਂ ਅੱਧਿਆਰੋ ਤੁਸੀਂ ਇਹਨਾਂ ਨੇ ਇੱਕ ਕਾਮੇਡੀਅਨ ਜਿਹੜਾ ਕਰਮਜੀਤ ਅਨਮੋਲ ਕਿ ਕੁਛ ਇਸ ਤਰ੍ਹਾਂ ਨਾਮ ਹੈਗਾ ਉਹਨਾਂ ਦਾ ਉਹ ਠੀਕ ਹੈ ਅੱਛਾ ਕਲਾਕਾਰ ਆ ਸਾਡਾ ਕੋਈ ਗੱਲ ਨਹੀਂ ਹੈਗੀ ਲੇਕਿਨ ਕਲਾਕਾਰਾਂ ਦੀ ਆਉਟਪੁੱਟ ਕੀ ਹੈ ਦੀ ਪੰਜਾਬ ਦੀ ਰਾਜਨੀਤੀ ਸਨੀ ਦਿਓਰ ਨੇ ਉਹ ਹਸ਼ਰ ਕੀਤਾ ਸਾਡੇ ਪੰਜਾਬ ਦਾ ਮਾਫ ਕਰਨਾ ਚਾਹੁੰਦਾ ਲੱਗਾ ਪਦਵੰਤ ਮਾਨ ਦੀ ਜਿਹੜੀ ਜਿਹੜੀ ਉਸ ਦੀ ਇੱਕ ਦੂਜਿਆਂ ਨੂੰ ਟਿੱਚਰਾ ਕਰਨ ਦੀ ਬਹੁਤ ਛੋਟੇ ਪੱਦਰ ਦੀ ਇੱਕ ਜਿੱਦਾ ਗਲੀ ਲੈਵਲ ਦੀ ਮੁਹੱਲਾ ਲੈਵਲ ਦੀ ਜਿਹੜੀ ਉਹ ਰਾਜਨੀਤੀ ਵਿਧਾਨ ਸਭਾ ਦੇ ਵਿੱਚ ਚੱਲਾਈ ਨਾ ਤਿਤਲੀਆਂ ਦਾ ਸ਼ਬਦ ਭਗਵੰਤ ਮਾਨ ਸਿੰਘ ਜੀ ਤੁਸੀਂ ਕੱਢਿਆ ਸੀ ਹੁਣ ਟੁੱਕ ਗਿਆ ਤੁਹਾਡੇ ਉੱਤੇ ਆਜੀ ਲਿਸਟ ਵਿੱਚ ਤੁਸੀਂ ਤਿੰਨ ਤਿਤਲੀਆਂ ਲੈ ਲਵੀਆਂ ਨੇ ਤਿੰਨ ਹੋ ਗਈਆਂ ਤੁਹਾਡੀਆਂ ਤੇ ਚੌਥਾ ਹੋ ਗਿਆ ਤੁਹਾਡਾ ਕਮੀਡੀਅਨ ਔਰ ਉਹ ਮੈਂ ਇੰਟਰਵਿਊ ਸੁਣ ਰਿਹਾ ਸੀ ਉਹ ਕਹਿੰਦਾ ਜੀ ਮੈਂ ਆਪਣਾ ਹਲੇ ਸਾਰਾ ਕੰਮ ਕਾਰ ਪੋਸਟਪੋਨ ਕੀਤਾ ਮੈਂ ਡੇਟਾ ਪੋਸਟਪੋਨ ਕਰਦੇ ਆ ਤਾਂ ਉਹ ਲੋਕ ਕਲਾਕਾਰੀ ਨਹੀਂ ਛੱਡੇਗਾ ਨਾ ਉਹ ਆਪਣੀ ਫਿਲਮਾਂ ਆਪਣੇ ਗੀਤ ਸੰਗੀਤ ਉਹਦਾ ਕਮਾਈ ਦਾ ਸਾਧਨ ਹੈਗਾ ਵਾ ਕਫਰ ਤੋਂ ਸੇਮ ਸਿਚੁਏਸ਼ਨ ਚ ਆ ਜਾਣਗੇ ਇੱਕ ਤਾਂ ਹੋ ਗਿਆ ਜੀ ਇਹ ਕਮੇਟੀ ਨੇ ਪੰਜ ਸਿਟਿੰਗ ਸਿਟਿੰਗ ਮਿਨਿਸਟਰਸ ਤੁਸੀਂ ਅੰਦਾਜ਼ਾ ਲਾ ਲਓ ਕਿ ਐ ਐਮ ਐਲ اے ਵੀ ਇਹੀ ਬੰਦੇ ਕੁਲਦੀਪ ਢਾਲੀਵਾਲ ਔਰ ਮੀਥੇਰ ਤੇ ਲਾਲਜੀਤ ਪੁੱਲਰ ਐਮ ਐਲ اے ਵੀ ਇਹਨਾਂ ਨੂੰ ਬਣਾਇਆ ਗਿਆ ਫਿਰ ਮਿਨਿਸਟਰ ਨੇ ਇਹਨਾਂ ਨੂੰ ਬਣਾਇਆ ਗਿਆ ਤੇ ਹੁਣ ਲੋਕ ਸਭਾ ਦੇ ਵਿੱਚ ਵੀ ਇਹ ਉਮੀਦਵਾਰ ਹੋਣਗੇ ਤੋਂ ਮੇਰਾ ਸਵਾਲ ਸਾਡੇ ਸਤਕਾਰਯੋਗ ਆਮ ਆਦਮੀ ਪਾਰਟੀ ਦੇ ਜਜ਼ਬਾਤੀ ਇਮੋਸ਼ਨਲ ਸੈਂਟੀਮੈਂਟਲ ਵੋਲੰਟੀਅਰਸ ਕਿਉਂਕਿ ਮੈਂ ਕੰਮ ਕੀਤਾ ਨਾ ਇਹਨਾਂ ਨਾਲ ਮੈਨੂੰ ਪਤਾ ਹੈ ਨਾ ਬਹੁਤ ਅੱਛੇ ਲੋਕ ਵੀ ਹੈਗੇ ਨੇ ਇਹ ਨਹੀਂ ਕਿ ਸਾਰੇ ਭੇਡਾਂ ਨੇ ਸਾਰੇ ਸੋਸ਼ਲ ਮੀਡੀਆ ਤੇ ਆਣ ਕੇ ਲੜ ਰਹੇ ਨੇ ਗਾਣੇ ਕੱਢ ਰਹੇ ਨੇ ਉਹ ਵੀ ਵਰਗੇ ਗਾਇਕ ਉਹ ਤਾਂ ਹੈਗਾ ਬਿਲਕੁਲ ਅੰਧ ਭਗਤ ਲੇਕਿਨ ਬਹੁਤ ਸਾਰੇ ਅੱਛੇ ਜੱਟਾਂ ਨੇ ਆਪਣੇ ਕੰਮਕਾਰ ਛੱਡੇ ਜਿਨ੍ਹਾਂ ਨੇ ਖੇਤੀਆਂ ਛੱਡੀਆਂ ਜਿਨ੍ਹਾਂ ਨੇ ਕਈਆਂ ਨੇ ਆਪਣੀ ਸਿਟੀਜ਼ਨਸ਼ਿਪ ਛੱਡੀ ਪੰਜਾਬ ਚ ਆਏ ਇਹਨਾਂ ਨੇ ਬਹੁਤ ਮਿਹਨਤ ਕੀਤੀ ਪਸਤੇ ਚੱਕੇ ਦਰਿਆਵਾਂ ਵਛਾਈਆਂ ਪਰਚੇ ਦਰਜ ਕਰਾਏ ਪਿੰਡ ਚ ਦੁਸ਼ਮਣੀ ਪਾਲੀ ਉਹ ਕਿੱਥੇ ਨੇ ਕਿਸੇ ਮੈਂ ਤੁਹਾਨੂੰ ਪੁੱਛੀ ਕਰਨਾ ਚਾਹੁੰਨਾ ਕਿ ਤੁਹਾਡੀ ਵਾਰੀ ਕਿਦਾਂ ਆਵੇਗੀ ਮਤਲਬ ਤਿਤਲੀਆਂ ਦੀ ਵਾਰੀ ਆਵੇਗੀ ਰਿੰਕੂ ਦੀ ਫਿਰ ਆਪਣੇ ਤੁਹਾਡੇ ਹੁਣੇ ਤਾਜ਼ੇ ਰਾਜਕੁਮਾਰ ਚੱਬੇਵਾਲ ਦੀ ਪਹਿਲਾਂ ਤਿਤਲੀਆਂ ਦੀ ਵਾਰੀ ਆਵੇਗੀ ਡਿਫੈਕਟਰਸ ਦੀ ਵਾਰੀ ਆਵੇਗੀ ਤੇ ਫਿਰ ਉਸ ਬਾਅਦ ਮੰਤਰੀਆਂ ਦੀ ਆਵੇਗੀ ਤੇ ਫਿਰ ਜਾ ਕੇ ਉਹ ਸੋਚਣਗੇ ਕੋਈ ਆਮ ਆਦਮੀ ਹੁਣ ਆ ajo ਪਿੱਛੇ ਆਮ ਆਦਮੀ ਪਾਰਟੀ ਦਾ ਆਈਡੀਓਲੋਜੀ ਕੀ ਹੈ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੋ ਅੰਨਾ ਹਜ਼ਾਰੇ ਮੂਵਮੈਂਟ ਚੋਂ ਪੈਦਾ ਹੋਏ ਉੱਥੇ ਉਹਨਾਂ ਨੇ ਗੱਲ ਫੈਦਾ ਕੀਤਾ ਕਿ ਅਸੀਂ ਤਾਂ ਯਾਰ ਇੱਕ ਸਧਾਰਨ ਬੰਦਿਆਂ ਦੀ ਪਾਰਟੀ ਬਣ ਕੇ ਚੱਲਾਂਗੇ ਆਮ ਜਿਹੇ ਬੰਦੇ ਲਿਆਇਆ ਕਰਾਂਗੇ ਅਸੀਂ ਵੀਆਈਪੀ ਕਲਚਰ ਸ਼ਾਨ ਕਰਾਂਗੇ ਅਸੀਂ ਗੱਡੀਆਂ ਮੋਟਰਾਂ ਨਹੀਂ ਲਵਾਵਾਂਗੇ ਅਸੀਂ ਘਰ ਕੋਠੀਆਂ ਨਹੀਂ ਲਵਾਵਾਂਗੇ ਅਸੀਂ ਸਿਕਿਉਰਿਟੀ ਗਾਰਡ ਨਹੀਂ ਲਵਾਵਾਂਗੇ ਪਹਿਲਾਂ ਤੋਂ ਰਜਿਸਟਰ ਹੋ ਗਿਆ ਅੱਜ ਅਰਵਿੰਦ ਕੇਜਰੀਵਾਲ ਕੋਲ 2 Z+ ਸਿਕਿਉਰਿਟੀਆਂ ਹੈ ਇੱਕ ਨੈਸ਼ਨਲ ਲੈਵਲ ਤੇ ਇੱਕ ਪੰਜਾਬ ਦੇ ਕੋਲ ਤੂਦੋ ਕਰੋੜ ਦੀਆਂ ਗੱਡੀਆਂ ਤੇ ਚੜ ਰਹੇ ਨੇ ਔਰ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਕੋਲ 1000 ਤੋਂ ਉੱਤੇ ਸਿਕਿਉਰਿਟੀ ਪੈਰਾਫੋਨ ਹੀ ਲਾਇਆ ਉਹਦੀ ਮਾਤਾ ਜੀ ਕੋਲ ਅਲੱਗ ਨੇ ਉਹਦੀ ਭੈਣ ਜੀ ਕੋਲ ਅਲੱਗ ਨੇ ਉਹਦੀ ਜਿਹੜੀ ਘਰੋਂ ਹੈਗੀ ਬੀਬੀ ਡਾਕਟਰ ਗੁਰਪ੍ਰੀਤ ਕੌਰ ਉਹਦੇ ਕੋਲ ਅਲੱਗ ਨੇ ਤੇ ਇਹਦੇ ਕੋਲ ਇੰਨੀ ਸ਼ਾਨੋ ਸ਼ੌਕਤ ਹੈ ਜਦੋਂ ਕਿ ਇਹਦੇ ਜਾਂਦੇ ਨੇ ਸਾਰਾ ਸ਼ਹਿਰ ਬੰਦ ਕਰ ਦਿੰਦੇ ਨੇ ਕਰਫਿਊ ਲਾ ਦਿੰਦੇ ਨੇ 144 ਲਾ ਦਿੰਦੇ ਨੇ ਕੱਲ ਤੁਸੀਂ ਦੇਖਿਆ ਸਾਰੇ ਜਦੋਂ ਗਏ ਨੇ ਕਿਸੇ ਡਿਸਟ੍ਰਿਕਟ ਹੈੱਡਕੁਆਰਟਰ ਦੇ ਉੱਤੇ ਸ਼ਫਰੀਦਕੋਟ ਸਿਗਾ ਦੇ ਸਾਡੇ ਪੱਤਰਕਾਰਾਂ ਨੇ ਜਿਹੜੇ ਆਰਗੇਨਿਕ ਵੀਡੀਓ ਉਹਨਾਂ ਨੇ ਦਿਖਾਤਾ ਸਾਰਾ ਕੁਝ ਮਤਲਬ ਰੱਜ ਕੇ ਧਜੀਆਂ ਉਡਾਈਆਂ ਆਪਣੇ ਹੀ ਉਸ ਵੀਆਈਪੀ ਕਲਚਰ ਦੇ ਵਹਿ ਦੇ ਦੀਆਂ ਗੱਡੀਆਂ ਮੋਟਰਾਂ ਦੀਆਂ ਕੂਟੀਆਂ ਕਾਰਾਂ ਦੀਆਂ ਇੰਨਾ ਤਾਂ ਸਾਨੂੰ ਸ਼ੌਕਤ ਹੈ ਜਿੰਨਾ ਮਰਜ਼ੀ ਕਈ ਲੋਕ ਕੈਪਟਨ ਅਮਰਿੰਦਰ ਸਿੰਘ ਜਿਹੜਾ ਅਸਲ ਰਜਵਾੜਾ ਸੀਗਾ ਜਾਂ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਜਿਹੜੇ ਅਰਸੇ ਤੋਂ ਰਾਜਨੀਤੀ ਸੀਗੇ ਇੰਨਾ ਤਾਂ ਇੰਨੀ ਸ਼ਾਨੋ ਸ਼ੌਕਤ ਇੰਨਾ ਤਾਂ ਨੰਗਾ ਨਾਚ ਵੀਆਈਪੀ ਕਲਚਰ ਦਾ ਉਹਨਾਂ ਨੇ ਨਹੀਂ ਕੀਤਾ ਜੋ ਹੁਣ ਇਹ ਅਖੋਤੀ ਸੋ ਕਾਲਡ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਪਹਿਲਾਂ ਉਹ ਥੋੜਿਆ ਰੱਜ ਕੇ ਇਹਨਾਂ ਨੇ ਕਲਚਰ ਫਿਰ ਕਹਿੰਦੇ ਸੀ ਜੀ ਅਸੀਂ ਤਾਂ ਬਿਲਕੁਲ ਦਰਿਆ ਮਛਾਉਣ ਵਾਲੇ ਬਿਲਕੁਲ ਸਾਦੇ ਜਿਹੇ ਬੰਦੇ ਰੇੜੀਆਂ ਵਾਲੇ ਪੈਂਚਰਾਂ ਵਾਲੇ ਲੈ ਕੇ ਆਇਆ ਕਰਾਂਗੇ ਕਿੱਥੇ ਨੇ ਪੈਂਚਰਾਂ ਵਾਲੇ ਭਗਵੰਤ ਸਿੰਘ ਮਾਨ ਜਿਹੜੀ ਅੱਠ ਆਪਣੀਆਂ ਲਿਸਟ ਜਾਰੀ ਹੋਈ ਆ ਉਹਨਾਂ ਚ ਕਿਹੜਾ ਪੈਂਚਰ ਵਾਲਾ ਵਾ ਕਿਹੜਾ ਆਮ ਆਦਮੀ ਕਿਹੜਾ ਸਾਦਾ ਕਿਸਾਨ ਹੈ ਕਿਹੜਾ ਦੁਕਾਨਦਾਰ ਹੈ ਕਿਹੜਾ ਵਰਗ ਦੇ ਲੋਕਾਂ ਨੂੰ ਤੁਸੀਂ ਟਿੱਕਾ ਦਿੱਤੀ ਹੈ ਕਦੀ ਛਾਖਾ ਦਿੱਤੀ ਇੱਥੇ ਬਸ ਨਹੀਂ ਹੁਣ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਪੰਜਾਬ ਚ ਕਹਿੰਦੇ ਜੇ ਅਸੀਂ ਰੰਗਲਾ ਪੰਜਾਬ ਕਰ ਦਿੱਤਾ ਕਿ ਐਨਐਸਸੀ ਲਾ ਕੇ ਆਪਣੇ ਹੀ ਨੌਜਵਾਨਾਂ ਨੂੰ ਦਿਗਰੂਗੜ੍ਹ ਭੇਜ ਕੇ ਅਸਾਮ ਭੇਜ ਕੇ ਉਹਨਾਂ ਦੀ ਨਸਲ ਕੁਸ਼ੀ ਕਰਕੇ ਬੀਜੇਪੀ ਦੇ ਇੱਕ ਬੀਜੇਪੀ ਨੂੰ ਪਲੇਟ ਵਿੱਚ ਰੱਖ ਕੇ ਕਿ ਇਸ ਨੂੰ ਰੰਗਲਾ ਪੰਜਾਬ ਕਹਿੰਦੇ ਨੇ ਅੱਜ ਉਹ ਸਾਰਾ ਪਰਿਵਾਰ ਅਮਰਿਤਪਾਲ ਸਿੰਘ ਭਾਈ ਅਮਰਿਤਪਾਲ ਸਿੰਘ ਖਾਲਸਾ ਔਰ ਬੁੱਕਣਵਾਲ ਗੁਰਮੀਤ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਵਾਲ ਦੀ ਮਾਤਾ ਸਮੇਤ 50 ਬੰਦੇ ਉਹ ਖੜਤਾਲ ਤੇ ਜੇਲ੍ਹ ਦੇ ਅੰਦਰ ਤੇ ਬਾਹਰ ਉਹਨਾਂ ਦੀਆਂ ਔਰਤਾਂ ਬੈਠੀਆਂ ਹੋਣੇ ਉਹਨਾਂ ਦੀ ਜਾਨ ਨਿਕਲ ਰਹੀ ਆ ਤਾਕਤਵਰ ਮੰਤਵਾਂ ਨੂੰ ਕੋਈ ਫਰਕ ਨਹੀਂ ਪਿਆ ਉਹ ਉਹੀ ਟਿੱਚਰਾ ਉਹੀ ਗੱਲਾਂ ਤੇ ਮਨਪ੍ਰੀਤ ਜਿਹੜਾ ਹੈ ਟਕਲ ਮੈਂ ਟਿੱਚਰਾ ਤੇ ਮੌਤ ਮੋੜੇ ਖੜੀ ਮਨਪ੍ਰੀਤ ਦੇ ਮੁਤਲਕ ਕਹਿੰਦਾ ਕਿ ਉਹਦੇ ਹਾਰਟ ਦਾ ਇਸ਼ੂ ਆਇਆ ਮਤਲਬ ਕਿ ਇਸ ਲੈਵਲ ਤੱਕ ਆਦਮੀ ਗਿਰ ਸਕਦਾ ਹੈ ਜਿ ਕਿਸ ਨੂੰ ਆਈ ਗਿਆ ਕੋ ਹਾਰਟ ਦਾ ਇਸ਼ੂ ਕਹਿੰਨੂੰ ਕਿਸ ਨੂੰ ਆ ਸਕਦਾ ਭਗਵਾਨ ਨੂੰ ਵੀ ਆ ਸਕਦਾ ਵਾ ਤੇ ਆਪਾਂ ਹਾਰਟ ਦਾ ਕਿਸੇ ਨੂੰ ਪ੍ਰੋਬਲਮ ਹਾਰਟ ਅਟੈਕ ਹੋਵੇ ਜਾਂ ਉਹਦੇ ਸਟੈਂਟ ਪੈਂਟ ਕਰਾਪੇ ਇਹਦੇ ਤੇ ਵੀ ਮਜ਼ਾਕ ਕਰਨਾ ਕਿਸੇ ਦਾ ਆ ਇਹਨੇ ਸੇ ਲਾ ਕੇ ਜਿਹੜਾ ਇਹਨਾਂ ਨੇ ਸਾਡੇ ਨਾਲ ਧਰੋ ਕਮਾਇਆ ਸਿੱਖਾਂ ਦੇ ਨਾਲ ਇਹਦਾ ਜਵਾਬ ਇਸ ਕਚਹਿਰੀ ਦੇ ਵਿੱਚ ਇਹਨਾਂ ਨੂੰ ਦੇਣਾ ਪਵੇਗਾ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਮੋਹੱਲੀ ਦੇ ਵਿੱਚ ਅਰਸੇ ਤੋਂ ਬੈਠੇ ਹੋਏ ਨੇ ਜਿਹੜੀਆਂ ਸਜ਼ਾਵਾਂ ਕੰਪਲੀਟ ਕਰ ਚੁੱਕੇ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੂਲਰ ਦਾ ਕੇਸ ਇਹਨਾਂ ਦੇ ਕੋਲ ਦਿੱਲੀ ਦੀ ਮੁੱਖ ਮੰਤਰੀ ਦੇ ਟੇਬਲ ਦੇ ਉੱਤੇ ਪਿਆ ਨਾਥਿੰਗ ਐਟ ਆਲ ਉਹਨਾਂ ਦੀ ਪ੍ਰਵਾਇਨ ਨਹੀਂ ਕੀਤੀ ਕਿ ਬੰਦੀ ਸਿੰਘ ਵੀ ਕੋਈ ਚੀਜ਼ ਹੈਗੇ ਨੇ ਉਹ ਸਜ਼ਾਵਾਂ ਕਰ ਚੁੱਕੇ ਨੇ ਕਟਪੂਰੀਆਂ ਇਹਦਾ ਫਰਜ਼ ਬਣਦਾ ਸੀ ਕਿ ਮੈਂ ਭਾਜਪਾ ਦੇ ਨਾਲ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਤੇ ਅਮਿਤ ਸ਼ਾਹ ਦੇ ਨਾਲ ਚੱਕਾ ਕਿਸਾਨੀ ਅੰਦੋਲਨ ਹੋ ਰਿਹਾ ਇੱਕ ਪਾਸੇ ਸਾਡੇ ਪੰਜਾਬ ਦੇ ਕੱਗਰ ਦਰਿਆ ਦੇ ਪੁਲ ਦੇ ਉੱਤੇ ਸਾਡੀ ਟੈਰਿਟਰੀ ਦੇ ਅੰਦਰ ਵੜ ਕੇ ਮਤਲਬ ਸਾਡੇ ਸੂਬੇ ਦੇ ਵਿੱਚ ਡਾਕਾ ਮਾਰ ਕੇ ਹਰਿਆਣਾ ਪੁਲਿਸ ਨੇ ਉੱਥੋਂ ਡਰੋਨਾਂ ਰਾਹੀਂ ਸਾਡੇ ਟੇਰ ਗੈਸ ਛੱਡ ਕੇ ਤੇ ਸਾਡੇ ਕਿਸਾਨ ਸੈਂਕੜੇ ਕਿਸਾਨ ਫੱਟੜ ਕੀਤੇ ਸੀਰੀਅਸਲੀ ਇੰਜਰ ਕੀਤੇ ਜਰਨਲਿਸਟ ਵੀ ਇੰਜਰ ਹੋਇਆ ਉਹਦੇ ਵਿੱਚ ਸਾਡੇ ਸੈਂਕੜੇ ਟ੍ਰੈਕਟਰ ਭੰਨੇ ਹਰਿਆਣਾ ਪੁਲਿਸ ਨੇ ਵੜ ਕੇ ਗੋਲੀ ਮਾਰ ਕੇ ਸ਼ੁਭ ਕਰਨ ਦੇ ਪਿੱਛੇ ਸਿਰ ਦੇ ਵਿੱਚ ਹਰਿਆਣਾ ਪੁਲਿਸ ਨੇ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ 10 दिन बाद एफआईआर दर्जया जीरो एफआईआर अनपਛਾते बंदਿਆਂ ਦੇ ਖਿਲਾਫ ਇਹ ਹੀ ਭਗਵੰਤ ਪਾਰਲੀਮੈਂਟ ਬੋਲਦਾ ਮੈਂ ਸੁਣਿਆ ਕਿ ਕبھی ਕੋਈ ਪੁਲਿਸ ਵੀ ਅਣਪਛਾਤੀ ਹੁੰਦੀ ਹੈ ਕبھی ਪੁਲਿਸ ਦਾ ਨੰਬਰ ਹੁੰਦਾ ਹੈ ਸਰਵਿਸ ਉਸਕਾ ਰਿਵੋਲਵਰ ਦਾ ਨੰਬਰ ਹੁੰਦਾ ਉਸਕੇ ਹਥਿਆਰ ਗਿਨੇ ਹੁੰਦੇ ਉਸਕਾ ਪੁਲਿਸ ਦਾ ਰਿਕਾਰਡ ਹੁੰਦਾ ਪੁਲਿਸ ਸਟੇਸ਼ਨ ਨੇ ਕਿੰਨੀ ਗੋਲੀ ਚਲੀ ਜਦੋਂ ਬੇਬਲ ਕਲਾ ਵਿੱਚ ਦੋ ਸਿੱਖ ਮਰੇ ਸੀ ਬਾਦਲ ਦੇ ਟਾਈਮ ਦੇ ਵੇਲੇ ਉਦੋਂ ਅਣਪਛਾਤੀ ਪੁਲਿਸ ਬਹੁਤ ਮਾੜੀ ਸੀ ਤੇ ਹੁਣ ਉਹੀ ਪਰਚਾ ਅਣਪਛਾਤੀ ਪੁਲਿਸ ਤੇ ਭਗਵੰਤ ਮਾਨ ਨੇ ਕੀਤਾ ਮੈਂ ਤੁਹਾਨੂੰ ਕਿਹੜੀ ਕਿਹੜੀ ਗੱਲ ਸੁਣਾਵਾਂ ਤੇ ਕਿਹ ਜੀ ਮੈਂ ਤਾਂ ਵਿਧਾਨ ਸਭਾ ਚ ਆਈ ਐਮ ਸੌਰੀ ਟੂ ਸੇ ਮੈਂ ਸੈਸ਼ਨ اٹੈਂਡ ਹੀ ਨਹੀਂ ਕੀਤਾ ਕਿਉਂਕਿ ਮੈਂ ਆਪਣੀ ਤੋਹੀਨ ਕਰਾਉਣ ਨਹੀਂ ਜਾਣਾ ਮੈਂ ਪੂਰਾ ਟਿਲ ਲਾ ਲਿਆ ਚਾਰ ਪੰਜ ਦਿਨ ਜਾ ਕੇ ਦੇਖ ਲਿਆ ਕਿ ਮੈਨੂੰ ਕਿਸਾਨਾਂ ਦੀ ਐਨਐਸਸੀ ਦੀ ਬੰਦੀ ਸਿੰਘਾਂ ਦੀ ਗੱਲ ਹੀ ਨਹੀਂ ਉਹਨਾਂ ਨੇ ਕਰਨ ਦਿੱਤੀ ਔਰ ਮੇਰਾ ਬੜਾ ਇੰਪੋਰਟੈਂਟ ਬਿਲ ਪੈਂਡਿੰਗ ਹੈ ਉੱਥੇ ਵਿਧਾਨ ਸਭਾ ਦੇਣਾ ਪਵੇਗਾ ਭਗਵਾਨ ਤੇ ਕੁਲਤਾਰ ਤੁਹਾਨੂੰ ਇੱਕ ਦਿਨ ਉਹ ਦੇਣਾ ਪੈਣਾ ਵਾ ਜਿਹੜਾ ਮੈਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਮੁਤਲਕ ਇੱਕ ਹਿਮਾਚਲ ਪ੍ਰਦੇਸ਼ ਦੇ ਤਰਜ਼ ਤੇ ਗੁਜਰਾਤ ਦੀ ਤਰਜ਼ ਤੇ ਰਾਜਸਥਾਨ ਦੀ ਤਰਜ਼ ਤੇ ਤੇ ਹੁਣ ਉਤਰਾਖੰਡ ਦੀ ਤਰ੍ਹਾਂ ਤੇ ਇੱਕ ਕਾਨੂੰਨ ਬਣਾਓ ਕਿ ਸਾਡੇ ਪੰਜਾਬ ਦੇ ਵਿੱਚ ਬਾਹਰੋਂ ਆਣ ਕੇ ਲੋਕੀ ਸਾਡੀਆਂ ਨੌਕਰੀਆਂ ਨਾ ਹੜਪ ਲੈਣ ਸਾਡੇ ਜ਼ਮੀਨ ਦੇ ਮਾਲਕ ਨਾ ਬਣ ਜਾਣ ਇੱਕਦਮ ਸਾਡੀਆਂ ਸਾਡੇ ਵੋਟਰ ਨਾ ਬਣ ਜਾਣ ਆਉਣ ਜੀ ਸਭ ਕੇ ਕੰਮ ਕਰਨ ਪੈਸੇ ਕਮਾਉਣ ਜਾਣ ਇਹ ਸਾਰਾ ਸੁਪਿਆਂ ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਕਾਨੂੰਨ ਬਣਿਆ ਹੋਇਆ ਔਰ ਮੀਥ ਹੈ ਕਹਿ ਰਿਹਾ ਸੀਗਾ ਮੈਂ ਸੁਣ ਰਿਹਾ ਸੀਗਾ ਕਿ ਅਨਪੜ੍ਹ ਲੋਕ ਨੇ ਜਿਹੜੇ ਕਹਿੰਦੇ ਜੀ ਅਸੀਂ ਨੌਕਰੀਆਂ ਤੋਂ ਕਿੱਦਾਂ ਰੋਕ ਸਕਦੇ ਕਿਉਂਕਿ ਸਰਕਾਰੀ ਨੌਕਰੀ ਜਦੋਂ ਐਡਵਰਟਾਈਜ਼ ਹੁੰਦੀ ਆ ਉਹਦੇ ਚ ਇਹ ਪੰਜਾਬ ਬੋਨਫਾਈਟ ਦਾ ਤੇਰੀ ਸ਼ਰਤ ਆ ਕੰਪਲੀਟਿਕਲ ਇੱਥੇ ਦੀ 12ਵੀਂ ਹੋਣੀ ਚਾਹੀਦੀ ਐਥੋਂ ਦਾ ਵਸਿੰਦਾ ਹੋਣਾ ਚਾਹੀਦਾ ਉਹ ਰੱਖਦੇ ਨਹੀਂਗੇ ਤੇ ਬਾਹਰੋਂ ਆਣ ਕੇ ਉਹ ਲੈ ਜਾਂਦੇ ਇਹਨਾਂ ਨੌਕਰੀਆਂ ਹਰਿਆਣਾ ਤੁਸੀਂ ਦੇਖੇ ਜੂਨੀਅਰ ਇੰਜੀਨੀਅਰਸ ਦੀ 161 ਚੋਂ ਜਿਹੜੀ ਨੌਕਰੀਆਂ ਬਹੁ ਗਿਣਤੀ ਜਿਹੜੀ ਸੀ ਹਰਿਆਣਾ ਰਾਜਸਥਾਨ ਲੈ ਗਿਆ ਪਹਿਲਾਂ ਬਿਜਲੀ ਬੋਰਡ ਦੇ ਪੀਐਸਪੀਸੀਲ ਦੀਆਂ ਹੋਈਆਂ ਉਸ ਤੋਂ ਪਹਿਲਾਂ ਹੋਰ ਡਿਪਾਰਟਮੈਂਟਸ ਦੀਆਂ ਹੋਈਆਂ ਤੇ ਬੜੇ ਸ਼ਰਬ ਉਹ ਲੋਕਾਂ ਨੇ ਇਹਦੀ ਮੀਥੇਰ ਦੀ ਪੁਰਾਣੀ ਵੀਡੀਓ ਸ਼ੇਅਰ ਕੀਤੀ ਜਿੱਚ ਕਹਿੰਦਾ ਸੀ ਅਸੀਂ ਪੰਜਾਬ ਦੇ ਬਾਹਰ ਦੇਆਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਲੈਣਦੇਾਂਗੇ ਔਰ ਇਹਦਾ ਪ੍ਰਬੰਧ ਕਰਾਂਗੇ ਤੇ ਹੁਣ ਪ੍ਰਬੰਧ ਹੋ ਗਿਆ ਮਿਨਿਸਟਰ ਬਣ ਕੇ ਤੁਹਾਨੂੰ ਕਹਿੰਦਾ ਜੀ ਅਨਪੜ ਲੋਕ ਕਹਿੰਦੇ ਨੇ ਮਤਲਬ ਮੈਨੂੰ ਵੀ ਅਨਪੜ ਗਿਣ ਰਿਹਾ ਹੈ ਕਿ ਅਨਪੜ ਲੋਕ ਕਹਿੰਦੇ ਨੇ ਕਿ ਪੰਜਾਬ ਚ ਨੌਕਰੀਆਂ ਕਿੱਦਾਂ ਬਾਹਰਿਆਂ ਨੂੰ ਰੁਕਿਆ ਜਾ ਸਕਦੀਆਂ 100% ਰੁਕਿਆ ਜਾ ਸਕਦੀਆਂ ਇਹ ਇਹ ਝੂਠ ਬੋਲਣਾ ਮੀਥ ਲਓ ਦਿਓ ਸਾਨੂੰ ਆ ਬਿੱਲ ਪਾਸ ਕਰੋ ਤੇ ਆਪਣੇ ਆਪ ਜਦੋਂ ਬੰਦਾ ਪੰਜਾਬ ਦਾ ਵਸਿੰਦਾ ਹੀ ਨਹੀਂ ਬਣ ਸਕਦਾ ਜ਼ਮੀਨ ਨਹੀਂ ਖਰੀਦ ਸਕਦਾ ਵੋਟਰ ਨਹੀਂ ਬਣ ਸਕਦਾ ਤੇ ਫਿਰ ਨੌਕਰੀ ਕਿੱਥੋਂ ਲੈ ਲੂਗਾ ਪੰਜਾਬ ਦੀ ਔਰ ਐਡਵਰਟਾਈਜ਼ਮੈਂਟ ਵਿੱਚ ਬਾਈ ਡੋਂਟ ਯੂ ਇਨਸਰਟ ਦੈਟ ਕੰਡੀਸ਼ਨ ਕਿ ਉਹ ਪੰਜਾਬ ਦਾ ਬੋਨਫਾਈਡ ਰੈਜ਼ੀਡੈਂਟ ਹੋਣਾ ਚਾਹੀਦਾ 12ਵੀਂ ਪਾਸ ਜਾਂ ਗ੍ਰੈਜੂਏਟ ਜਾਂ 10ਵੀਂ ਪਾਸ ਪੰਜਾਬ ਦੀ ਸਕੂਲ এডੂਕੇਸ਼ਨ ਦਾ ਬੋਰਡ ਦਾ ਸਰਟੀਫਿਕੇਟ ਪਹਿਲਾਂ ਪੇਸ਼ ਕਰੋ ਕਹਿੰਦੇ ਨੇ 6 ਮਹੀਨੇ ਬਾਅਦ ਤੁਸੀਂ ਸਰਟੀਫਿਕੇਟ ਲੈ ਲਓ ਆਪੇ ਸਭ ਕੁਝ ਰੁਖਸਾ ਦਾ ਲੇਕਿਨ ਇਹਨਾਂ ਨੇ ਉਸ ਬੈਲ ਨੂੰ ਵੀ ਪਾਸ ਨਹੀਂ ਹੁੰਦਾ ਕਿਉਂਕਿ ਇਹਨਾਂ ਨੂੰ ਕੰਟਰੋਲ ਕਰ ਰਹੇ ਨੇ ਅਧਵਾ ਚੱਕਾ ਵਗੈਰਾ ਕੈਂਡੀਡੇਟਸ ਨੇ ਇਹ ਉਹਨਾਂ ਨੂੰ ਕੰਟਰੋਲ ਕਰ ਰਹੇ ਨੇ ਨਹੀਂ ਕਰ ਸਕੇ ਦੂਜਾ ਹੈਗਾ ਮੇਰਾ ਇਸ਼ੂ ਕਿ ਪੰਜਾਬ ਦਾ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਖੁੱਗਣਾ ਚਾਹੀਦਾ ਜਿਹੜਾ ਪ੍ਰਾਣਾ ਸਿਲਕ ਰੂਟ ਸੀਗਾ ਜਿਹੜਾ ਪੰਜਾਬ ਪਾਕਿਸਤਾਨ ਤੋਂ ਬਿਯੋਂਡ ਬਹੁਤ ਵੱਡਾ ਰਕਬਾ ਅਫਗਾਨਿਸਤਾਨ ਈਰਾਨ ਮੰਗੋਲੀਆ ਉਜ਼ ਤੁਰਕਮੇਨਿਸਤਾਨ ਉਜ਼ਬੇਕਿਸਤਾਨ ਰੂਸ ਤੱਕ ਜਿੱਥੇ ਸਾਰਾ ਸਾਡੀ ਜਿਹੜੀਆਂ ਫਸਲਾਂ ਕਣਕ ਝੋਨਾ ਔਰ ਗੰਨਾ ਆਲੂ ਸਬਜ਼ੀਆਂ ਫਲ ਫਰੂਟ ਐਡੀ ਫਟੀ ਮਾਰਕੀਟ ਆ ਕਿ ਸਾਨੂੰ ਐਮਐਸਪੀ ਮੰਗਣ ਦੀ ਲੋੜ ਨਹੀਂ ਸਿੱਪੈਣੀ ਇਹਨਾਂ ਦੇ ਉੱਤੇ ਸਾਨੂੰ ਐਨਾ ਵੱਡਾ ਅੰਦੋਲਨ ਖੱਪਣ ਦੀ ਲੋੜ ਨਹੀਂ ਸਿੱਪੈਣੀ ਪੱਕਾ ਭਗਵੰਤ ਕਿੰਦਾ ਪਾਕਿਸਤਾਨ ਨਾਲ ਬਾਰਡਰ ਨਹੀਂ ਖੁੱਲਣਾ ਚਾਹੀਦਾ ਇਹ ਕਿਹਦੀ ਲਾਈਨ ਟੂ ਕਰ ਰਿਹਾ ਬੀਜੇਪੀ ਦੀ ਐਮਐਸਏ ਵੀ ਬੀਜੇਪੀ ਦੀ ਲਾਈਨ ਜਿਹੜਾ ਗੈਰ ਪੰਜਾਬੀਆਂ ਦਾ ਇੱਥੇ ਪੰਜਾਬ ਵਿੱਚ ਆਉਣ ਦਾ ਰੋਕਣਾ ਉਹ ਵੀ ਬੀਜੇਪੀ ਦੀ ਲਾਈਨ ਕਿਉਂਕਿ ਜੇ ਜੇ ਸਪੀਡ ਨਾਲ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਅਗਰ ਇਹ ਕਾਨੂੰਨ ਨਾ ਲਿਆਂਦਾ ਗਿਆ ਉਹ ਦਿਨ ਦੂਰ ਨਹੀਂਗਾ ਜਿਸ ਦਿਨ ਤੁਹਾਨੂੰ ਆ ਪੱਗ ਤੇ ਪੰਜਾਬੀ ਜ਼ੁਬਾਨ ਤੇ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਘੱਟ ਦਿਸਣਗੇ ਕਿਉਂਕਿ ਪਿਛਲੇ ਕੁਝ ਸਾਲਾਂ ਕੁਝ ਦਹਾਕਿਆਂ ਵਿੱਚ 70-75 ਲੱਖ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕਾ 3 ਕਰੋੜ ਆਬਾਦੀ ਦੇ ਵਿੱਚੋਂ ਉਰੂ ਦੀ ਜਗਾ ਤੇ ਤੁਸੀਂ ਦੇਖ ਰਹੇ ਹੋ ਮੈਨੂੰ ਕਹਿਣ ਦੀ ਲੋੜ ਨਹੀਂ ਕਿ ਹਰ ਪਿੰਡ ਦੇ ਵਿੱਚ ਕਿਸ ਤਰ੍ਹਾਂ ਮੈਂ ਕਿਸੇ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਕਹਾ ਜੇ ਹਿਮਾਚਲ ਲਾਅ ਬਣਾ ਸਕਦਾ ਜੇ ਗੁਜਰਾਤ ਲਾਅ ਬਣਾ ਸਕਦਾ ਜੇ ਰਾਜਸਥਾਨ ਲਾਅ ਬਣਾ ਸਕਦਾ ਤੇ ਹੁਣ ਤਾਜ਼ਾ ਉੱਤਰਾਖੰਡ ਬਣਾ ਸਕਦਾ ਤੇ ਪੰਜਾਬ ਨੂੰ ਕਿ ਆਪਾਂ ਕਿਦਾਂ ਕਹਿ ਸਕਦੇ ਕਿ ਤੁਸੀਂ ਜੀ ਬਾਦਿਆਂ ਨੂੰ ਨਾ ਰੋਕੋ ਜੀ ਅਖੇ ਜੀ ਕੈਨੇਡਾ ਵੀ ਸਾਡੇ ਲੋਕ ਜਾਂਦੇ ਕੈਨੇਡਾ ਦੇ オリジナル ਪੋਪੂਲੇਸ਼ਨ ਨਹੀਂ ਸ਼ਿਫਟ ਹੋ ਜੀ ਉੱਥੇ ਹੀ ਆ ਉਹਨਾਂ ਨੂੰ ਵਰਕ ਫੋਰਸ ਚਾਹੀਦੀ ਸੋ ਉਹਨਾਂ ਨੂੰ ਬਾਹਰੋਂ ਲੈਂਦੇ ਚਾਈਨਾ ਤੋਂ ਇੰਡੀਆ ਤੋਂ ਪਾਕਿਸਤਾਨ ਤੋਂ ਏਸ਼ੀਅਨ ਕੰਟਰੀਜ਼ ਤੋਂ ਬੰਗਲਾਦੇਸ਼ ਤੋਂ ਸਾਡੀ origignal population shift ਹੋ ਰਹੀ ਹੈ try to understand that ਇਹ ਸਾਰੇ ਮੁੱਦੇ ਜਿਹੜੇ ਵਿਧਾਨ ਸਭਾ ਚ ਨਹੀਂ ਚਿਕਨ ਦਿੱਤੇ ਇਹ ਲੋਕ ਸਭਾ ਦੀ ਕਚੈਰੀ ਵਿੱਚ ਚੱਕਾਂਗੇ ਲੇਕਿਨ ਅਖੀਰ ਤੇ ਅੰਤ ਚ ਮੈਂ ਕਹਿਣਾ ਚਾਹੁੰਦਾ ਵੋਲੰਟੀਅਰズ ਨੂੰ ਕਿ ਆਪਣੇ ਲੀਡਰਸ ਨੂੰ ਪੁੱਛੋ ਤਾਂ ਸਹੀ ਇਹ ਤੁਹਾਨੂੰ ਆਪੇ ਕਹਿੰਦਾ ਸੀ ਭਗਵੰਤ ਕਿ ਆਪਣੇ ਲੀਡਰਾਂ ਨੂੰ ਪੁੱਛਿਆ ਕਰੋ ਇਹਨਾਂ ਨੂੰ ਘੇਰੋ ਇਹਨਾਂ ਨੂੰ ਪੁੱਛੋ ਕਿ ਯਾਰੋ ਇੰਨੀਆਂ तितਲੀਆਂ ਬਾਹਰ ਲਿਗੀਆਂ ਉਹ ਯਾਰੋ ਇੰਨੇ ਕਲਾਕਾਰ ਉਹ ਯਾਰ ਉਹ ਯਾਰ ਉਹੀ ਮੰਤਰੀ ਉਹੀ ਐਮਐਲਏ ਉਹੀ ਲੋਕ ਸਭਾ ਦੇ ਕੈਂਡੀਡੇਟ ਹੋ ਕੋਈ ਬੰਦਾ ਨਹੀਂ ਤੁਹਾਨੂੰ ਲੱਭਿਆ ਜੇ ਤੁਸੀਂ ਨਹੀਂ ਪੁੱਛੋਗੇ ਤਾਂ ਫਿਰ ਇਹ ਨਜ਼ਰ ਆਊਗਾ ਕਿ ਸਾਰੇ ਅੰਤ ਭਗਤ ਤੇ ਭੇਡਾਂ ਬਣ ਕੇ ਰਹਿ ਚੁੱਕੇ ਪਰ ਮੈਨੂੰ ਪੂਰਾ ਨਾਸ ਹੈ ਕਿ ਇਹ ਗੱਲ ਅਵਸ਼ ਪੰਜਾਬ ਦੀ ਕਚੇਦੀ ਦੇ ਵਿੱਚ ਲੋਕਾਂ ਦੀ ਕਚੇਦੀ ਦੇ ਵਿੱਚ ਲੋਕ ਸਭਾ ਚੋਣਾਂ ਵਿੱਚ ਉੱਠਣੀਆਂ ਤਾਂ ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਜੋ ਮੈਂ ਕਹਾ ਮੈਂ ਆਪਣੇ ਦਿਨੋਂ ਕਹਾ ਵਾ ਹੋ ਸਕਦਾ ਕਿਸੇ ਨੂੰ ਕੁਝ ਬੁਰਾ ਲੱਗਿਆ ਹੋਵੇ ਲੇਕਿਨ ਮੈਂ ਆਪਣੀ ਗੱਲ ਜੋ ਮੈਨੂੰ ਜੱੱਚੀ ਜੋ ਮੈਂ ਇਹਨਾਂ ਦੇ ਵਿੱਚ ਕੰਮ ਕਰਕੇ ਦੇਖਿਆ ਜੋ ਇਹਨਾਂ ਦੇ ਡੁਪਲੀਕੇਟ ਡਬਲ ਸਟੈਂਡਰਡਸ ਡਬਲ ਫੈਸਿਟਡ ਕੈਰੈਕਟਰਸ ਨੇ ਦੋਗਲੀ ਨੀਤੀ ਹੈ ਉਹਦਾ ਖੁਲਾਸਾ ਕਰਨਾ ਬਹੁਤ ਸਿਕਾ ਕੱਲਾ ਤਾਂ ਹੋਰ ਬਹੁਤ ਨੇ ਜੋ ਕੇਜਰੀਵਾਲ ਸਾਹਿਬ ਕਹਿੰਦੇ ਈਡੀ ਔਰ ਸੀਬੀਆਈ ਨੇ ਹਮਕੋ ਵਹਾਂ ਪਰ ਰਗੜ ਦਿਆ ਹੈ ਕੱਟੜ ਇਮਾਨਦਾਰ ਹੈ ਉਹਦੇ ਨਾਲ ਬਾਤ ਤਾਂ ਜ਼ੁਲਮ ਕੋ ਸਾਡੇ ਤੇ ਕੀਤਾ ਵਾ ਮੇਰੇ ਤੇ ਐਨਡੀਪੀਐਸ ਤੇ ਪਰਚੇ ਕੀਤੇ ਮੇਰੇ ਪੰਜ ਪਰਚੇ ਕੀਤੇ ਇਸ 2 ਸਾਲ ਦੀ ਸਰਕਾਰ ਨੇ ਜਿੱਦਨ ਮੇਰੀ ਜ਼ਮਾਨਤ ਹੋਈ ਹਾਈ ਕੋਰਟ ਤੋਂ ਐਨਡੀਪੀਐਸ ਕੇਸ ਵਿੱਚ ਮੇਰੇ ਸੁਭਾਨਪੁਰ ਦਾ ਇੱਕ ਤੜਕੇ 3 ਵਜੇ ਕੇਸ ਹੋਰ ਦਰਜ ਕਰਕੇ ਮੈਨੂੰ ਦੁਬਾਰਾ ਅਰੈਸਟ ਕਰ ਲਿਆ ਉਸੇ ਕੇਸ ਦੇ ਵਿੱਚ ਕੀ ਤੁਸੀਂ ਪੰਜਾਬ ਪੁਲਿਸ ਤੇ विजिलेंस ਨੂੰ ਨਹੀਂ ਮਿਸਯੂਜ਼ ਕਰ ਰਹੇ ਲਾਈਕ ਦਾ ਬੀਜੇਪੀ ਇਸ ਡੂਇੰਗ ਮਿਸਯੂਜ਼ਿੰਗ ਸੀਪੀਆ ਐਂਡ ਈਡੀ ਕੀ ਤੁਸੀਂ ਮੀਡੀਆ ਪੰਜਾਬ ਦਾ ਹਾਈਜੈਕ ਨਹੀਂ ਕੀਤਾ ਤੁਸੀਂ ਕਹਿੰਦੇ ਗੋਦੀ ਮੀਡੀਆ ਹਾਂ ਕੀਤਾ ਉਹਨੇ ਪਰ ਬੰਨੋ ਇਹ ਸਵੀਕਾਰ ਕਰੋ ਕਿ ਅਸੀਂ ਪੁਲਿਸ ਦਾ ਮਿਸਯੂਜ਼ ਕਰ ਰਹੇ ਅਸੀਂ ਮੀਡੀਆ ਵੀ ਹਾਈਜੈਕ ਕੀਤਾ ਉਹ ਮੈਨੂੰ ਕਿੱਥੇ ਆ ਕਰਫਿਊ ਮੇਰਾ ਯੋ ਯਾਰ ਹੁੰਦਾ ਸੀ ਯਾਦਵੰਦਰ ਕਿੱਥੇ ਆ ਯਾਰ ਸਾਡੇ ਹੋਰ ਇੰਦਾ ਤਿੰਨ ਚਾਰ ਨੁਕਤੇ ਨਾਮ ਲਿਆ ਤੇ ਗੁਰਾ ਮਰੋਣ ਪਰ ਯਾਦਵੰਦਰ ਤਾਂ ਮੈਨੂੰ ਬੜੀ ਹੈਰਾਨੀ ਹੁੰਦੀ ਲੱਭਾਈ ਨਹੀਂ ਮੁੜ ਕੇ ਕਿਦੀ ਤੁਸੀਂ ਮੇਰੀ ਕਦੀ ਇੰਟਰਵਿਊ ਦੇਖੀ ਕਿਸੇ ਮੇਨਸਟ੍ਰੀਮ ਚੈਨਲ ਤੇ ਕਦੇ ਸੇ ਮੇਨਸਟ੍ਰੀਮ ਵੱਡੀਆਂ ਅਖਬਾਰਾਂ ਦੇ ਵਿੱਚ ਮੇਰੀ ਕੋਈ ਇੰਟਰਵਿਊ ਦੇਖੀ ਨੇਵਰ ਬਿਕੋਜ਼ ਇਹਨਾਂ ਨੇ ਉਹ ਸਾਰੇ ਮੀਡੀਆ ਨੂੰ ਵੀ ਬੀਜੇਪੀ ਦੀ ਤਰਸ ਤੇ ਖਾਈ ਚਾ ਕਿਤਾ ਪਤਿਤਨੀਆ ਹਾਏ ਹੋਏ ਰਬਾ ਭਗਵੰਤ ਸਿਆ ਮੇਰਾ ਯਾਰ ਕਿਤਲੀਆਂ ਵਰਗਾ ਕਦੀ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਲੈ ਦੇ ਜਵਾਬ ਪੰਜਾਬ ਦੇ ਲੋਕਾਂ ਦੇ ਕਿਤੇ ਆ ਦੇਵੇ ਮੇਰੇ ਨਾਲ ਜੁੜਨਾਸਤੇ ਤੁਹਾਡਾ ਸਾਰਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ